ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੰਮ੍ਰਿਤਸਰ ਆਉਣ ਦਾ ਕਾਰਨ ਬੜਾ ਦੁਖਦਾਈ ਹੈ। ਅੱਜ ਪੰਜਾਬ ਦੇ ਹਿੰਦੂ ਸਮਾਜ ਦਾ ਦਿਲ ਬਹੁਤ ਦੁਖਿਆ ਹੈ ਕਿ ਕੱਲ ਮੋਗੇ ਦੇ ਵਿੱਚ ਪਰਸੋਂ ਰਾਤ ਨੂੰ ਸਾਡੇ ਇੱਕ ਮਹੱਤਵਪੂਰਨ ਸਾਥੀ, ਪੁਰਾਣੇ ਸਾਥੀ ਮੰਗਤ ਰਾਏ ਮੰਗਾ ਜੀ ਦੀ ਅੱਤਵਾਦੀ ਸੋਚ ਦੇ ਲੋਕਾਂ ਨੇ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਇਹ ਵੀ ਸਰਕਾਰ ਦੀ ਲਾਪਰਵਾਹੀ ਦਾ ਨਤੀਜਾ ਸੀ, ਉਹਨੂੰ ਸੁਰੱਖਿਆ ਨਹੀਂ ਦਿੱਤੀ ਗਈ। ਔਰ ਦੂਸਰਾ, ਉਹ ਕੱਲ ਰਾਤ ਹੀ ਸਾਢੇ ਬਾਰਾਂ ਵਜੇ, ਇੱਕ ਵਜੇ ਦੇ ਕਰੀਬ ਬੰਮ ਧਮਾਕਾ ਕਰਕੇ ਇਸ ਮੰਦਿਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਤਾਂ ਪ੍ਰਮਾਤਮਾ ਦੀ, ਭਗਵਾਨ ਦੀ ਸ਼ਕਤੀ ਦੇ ਨਾਲ ਮੰਦਿਰ ਨੂੰ ਕੋਈ ਜ਼ਿਆਦਾ ਹਾਨੀ ਨਹੀਂ ਪਹੁੰਚੀ, ਲੇਕਿਨ ਇਸ ਹਮਲੇ ਨਾਲ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਹਿੰਦੂ ਸਮਾਜ ਦਾ ਦਿਲ ਦੁਖਿਆ ਹੈ। ਹਿੰਦੂ ਸਮਾਜ ਬੜਾ ਦੁੱਖ ਦੇ ਵਿੱਚ ਹੈ ਔਰ ਗੁੱਸੇ ਦੇ ਵਿੱਚ ਹੈ। ਪਰ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਨੇ, ਖਾਸ ਕਰਕੇ ਜ਼ਿਲ੍ਹਾ ਮੋ- ਮੋਗਾ ਪੁਲਿਸ ਨੇ ਕਾਰਵਾਈ ਜਿਸ ਤਰੀਕੇ ਨਾਲ ਕੀਤੀ, ਕੱਲ ਜਿਹੜਾ ਇਹ ਲੋਕ ਸੀਗੇ ਹਤਿਆਰੇ, ਇਹਨਾਂ ਨੂੰ ਪਕੜਿਆ, ਔਰ ਉਸੇ ਤਰ੍ਹਾਂ ਅਸੀਂ ਉਮੀਦ ਕਰਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਵੀ ਹਿੰਦੂ ਸਮਾਜ ਦੇ ਗੁੱਸੇ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿਸ ਤਰ੍ਹਾਂ ਹਿੰਦੂ ਸਮਾਜ ਦਾ ਗੁੱਸਾ ਉਬਲ ਰਿਹਾ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਮੰਦਿਰ ਦੇ ਖਿਲਾਫ ਸਾਜ਼ਿਸ਼ ਕਰਨ ਵਾਲਿਆਂ ਨੂੰ ਵੀ ਅ, ਆਖਰੀ ਅੰਜਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ। ਸਾਨੂੰ ਉਮੀਦ ਹੈ ਕਿ ਅੱਜ ਦੀ ਰਾਤ ਬੀਤਣੀ ਨਹੀਂ ਚਾਹੀਦੀ, ਨਹੀਂ ਤਾਂ ਜਿਹੜੇ ਸੰਤ ਸਮਾਜ ਨੇ ਘੋਸ਼ਣਾ ਕੀਤੀ ਹੈ, ਚੇਤਾਵਨੀ ਦਿੱਤੀ ਹੈ, ਉਸ ਤੇ ਹਿੰਦੂ ਸਮਾਜ ਅਮਲ ਕਰੇਗਾ ਔਰ ਪੰਜਾਬ ਦਾ ਹਿੰਦੂ ਸਮਾਜ ਅੰਦੋਲਨ ਕਰੇਗਾ। ਉਸ ਅੰਦੋਲਨ ਨੂੰ ਪੂਰੇ ਦੇਸ਼ ਦਾ ਹਿੰਦੂ ਸਮਾਜ ਸਮਰਥਨ ਦੇ ਸਕਦਾ ਹੈ। ਮੈਨੂੰ ਪਤਾ ਲੱਗਿਆ ਹੈ ਕਿ ਕੇਜਰੀਵਾਲ ਸਾਹਿਬ ਵੀ ਅੰਮ੍ਰਿਤਸਰ 'ਚ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹਨਾਂ ਦੀ ਸਰਕਾਰ ਪੰਜਾਬ 'ਚ ਚੱਲ ਰਹੀ ਹੈ, ਕਾਨੂੰਨ ਵਿਵਸਥਾ ਤੇ ਬੜੇ ਸਵਾਲ ਉੱਠ ਰਹੇ ਨੇ, ਤਾਂ ਉਹ ਇਸ ਮੰਦਿਰ ਦਾ ਦੌਰਾ ਕਰਨ। ਇਹਦੇ ਨਾਲ ਹਿੰਦੂ ਸਮਾਜ ਦੇ ਵਿੱਚ ਜਿਹੜਾ ਗਮ ਔਰ ਗੁੱਸਾ ਹੈ, ਉਹ ਘਟੇਗਾ ਔਰ ਉਹਨਾਂ ਦੀ ਜਿਹੜੀ ਗੰਭੀਰਤਾ ਹੈ, ਉਹ ਹਿੰਦੂ ਸਮਾਜ ਨੂੰ ਸਮਝ ਆਏਗੀ। ਅਸੀਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹਾਂਗੇ ਕਿ ਉਹ ਜਿਹੜਾ ਹਿੰਦੂ ਸਮਾਜ ਦੇ ਇਸ ਮੰਦਿਰ ਦੇ ਉੱਤੇ ਹਮਲਾ ਹੋਇਆ, ਉਹਦੇ ਖਿਲਾਫ ਜਿਹੜਾ ਗੁੱਸਾ ਹੈ ਹਿੰਦੂ ਸਮਾਜ ਦੇ, ਉਸ ਗੁੱਸੇ ਨੂੰ ਘੱਟ ਕਰਨ ਲਈ ਜ਼ਰੂਰ ਮੰਦਿਰ ਦਾ ਦੌਰਾ ਕਰਨ ਔਰ ਪਤਾ ਕਰਨ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਕਿਉਂ ਵਿਗੜ ਰਹੀ ਹੈ, ਔਰ ਇਹਦੇ ਨਾਲ ਅੰਮ੍ਰਿਤਸਰ ਪੁਲਿਸ ਵੀ ਕਾਰਵਾਈ ਕਰੇ। ਅੱਜ ਰਾਤ ਉਹਨਾਂ ਦੇ ਜਿਨ੍ਹਾਂ ਨੇ ਮੰਦਿਰ ਦੇ ਉੱਤੇ ਹਮਲਾ ਕੀਤਾ ਹੈ, ਉਹ ਬਚ ਕੇ ਨਹੀਂ ਜਾਣੇ ਚਾਹੀਦੇ। ਜਿੱਥੇ ਵੀ ਹੋਣ, ਉਹਨਾਂ ਨੂੰ ਅੰਜਾਮ ਤੱਕ ਪਹੁੰਚਾਇਆ ਜਾਏ।